ਪਾਪਾ, ਉਹ ਕੀਤੀ ਸੀ ਦਾਦੂ ਨਾਲ ਗੱਲ ਫੋਨ ਬਾਰੇ?
ਹਾਂ। ਹਾਂ, ਕੀਤੀ ਗੱਲ ਮੈਂ।
ਤੇ ਕੀ ਆਂਦੇ?
ਕਹਿੰਦੇ ਵੀ ਲੈ ਦਿੰਦੇ ਆ। ਮੈਂ ਕਹਿੰਦੇ ਵੀ ਜਾਂ ਤੇ ਹਰਜੀਤ ਨੂੰ ਬਾਹਰ ਕਰਦੇ, ਤੇਰੇ ਚਾਚੇ ਨੂੰ ਫੋਨ ਕਰਦੇ ਆ, ਉਹਨਾਂ ਮੁਕਾ ਲੈਂਦੇ ਆ।
ਹੂੰ। ਹਾਂ।
ਤੇ ਕਹਿੰਦਾ ਜਾਂ ਫਿਰ ਉਹਨੂੰ ਕਹਿ ਮਹੀਨਾ ਕੁ ਰੁਕ ਜੇ ਥੋੜ੍ਹਾ ਕੁ।
ਮਹੀਨਾ ਇੱਕ?
ਆਹੋ।
ਤੇ ਹੁਣ ਛੇਤੀ ਨਾ ਮਿਲੂਗਾ?
ਯਾਰ ਉਹਨਾਂ ਪੈਲੀ ਪੂਲੀ ਲਈ, ਉਹਨਾਂ ਖਰਚਾ ਖੁਰਚਾ ਕਰ ਲਿਆ, ਉਹਨਾਂ ਨੂੰ ਪੈਸੇ ਕਹਿੰਦੇ ਸਾਰੇ ਖਰਚੇ ਗਏ ਆ।
ਤੇ ਫਿਰ ਦਾਦੂ ਨੇ ਮੈਨੂੰ ਐਵੇਂ ਕਿਹਾ ਸੀ ਜੋ ਚੀਜ਼ ਲੈ ਲਈ।
ਯਾਰ ਉਹਨੇ ਤਾਂ ਨਿੱਕੀ ਮੋਟੀ ਚੀਜ਼ ਕਿਹਾ ਹੋਊਗਾ, ਹੁਣ ਤੂੰ ਤਾਂ ਲੱਖ ਰੁਪਏ ਦਾ ਫੋਨ ਮੰਗ ਕੇ ਬਹਿ ਗਿਆ ਉਹਦੇ ਕੋਲ।
ਹੁਣ ਮੈਂ ਤਾਂ ਆਪਣੇ ਸਾਰੇ ਯਾਰਾਂ ਦੋਸਤਾਂ ਨੂੰ ਵੀ ਦੱਸਤਾ ਮੈਂ ਫੋਨ ਲੈਣਾ ਨਵਾਂ।
ਤੇ ਗਿਆਰਾਂ ਦਸ ਨੂੰ ਪਹਿਲਾਂ ਦੱਸਣਾ ਜ਼ਰੂਰੀ ਸੀ।
ਮੈਂ ਹੁਣ ਦੱਸਤਾ।
ਚੱਲ ਕੋਈ ਨਹੀਂ, ਫਿਰ ਵੇਖ ਲੈਂਦੇ, ਕੋਈ ਨਾ ਕੋਈ ਕਰਦੇ ਹੱਲ, ਨਹੀਂ ਤੇ ਆਪਣੇ ਕੋਲ ਲੈ ਲੈਂਦੇ ਲੈ ਦਿੰਦੇ, ਕੋਈ ਕਿਸ਼ਤਾਂ ਕੁਸ਼ਤਾਂ ਕਰ ਲੈਂਦੇ ਹਾਂ।
ਉਹ ਠੀਕ ਹੈ।
ਆਹੋ, ਇਹਦਾ ਐਵੇਂ ਰੌਲਾ ਨਹੀਂ ਨਾ ਪਾਈਦਾ ਹੋਈਦਾ, ਤੇ ਨਾ ਹੀ ਕਿਸੇ ਜੇ ਚੀਜ਼ ਹੱਥ 'ਚ ਆਏ ਫਿਰ ਪਤਾ ਦੱਸਦਾ ਹਰ ਇੱਕ ਨੂੰ।
ਹੂੰ।
ਇਹ ਹੁਣ ਖਹਿੜੇ ਪੈ ਗਿਆ ਇਹ ਫੋਨ ਤੇ, ਜਿੱਥੇ ਇਹਦੀ ਸੂਈ ਟਿਕ ਗਈ ਉੱਥੇ ਟਿਕ ਜਾਂਦੀ ਹੋਏ ਇਹਦੀ। ਆਹ ਵੀ ਪਤਾ ਸੋਚਦਾ ਹੀ ਆ ਵੀ ਚੱਲ ਵੀ ਮੈਂ ਕੋਈ ਨਿੱਕੀ ਮੋਟੀ ਚੀਜ਼ ਲੈ ਲਾਂ, ਲੱਖ ਸਵਾ ਲੱਖ ਰੁਪਏ ਦਾ ਮੋਬਾਇਲ ਆ। ਉਹਨਾਂ ਨੇ ਵੀ ਖਰਚਾ ਕੀਤਾ ਸਾਰਾ, ਪੈਲੀ ਪੂਲੀ ਲਈ ਆ ਨਾ, ਕਿੱਥੋਂ ਲੈ ਕੇ ਦੇਣਾ ਐਡੀ ਛੇਤੀ। ਪਰ ਇਹ ਵੀ ਨਿਆਣੇ ਜਿਹੜੇ ਆ ਨਾ, ਬਹੁਤਾ ਹੀ ਤੰਗ ਕਰਦੇ ਆ। ਹੁਣ ਕਰਦਾ ਗੱਲ ਕਿਸੇ ਨਾਲ, ਕਿਸ਼ਤਾਂ 'ਤੇ ਲੈ ਕੇ ਦਿੰਦਾ ਇਹਨੂੰ, ਲੈਣਾ ਵੀ ਇਹਨੇ ਆਈਫੋਨ ਹੀ ਆ।
ਕੀ ਹੋਇਆ, ਬੜੇ ਸੋਚੀ ਪਏ ਆ?
ਕੁਛ ਨਹੀਂ ਸੋਚਣਾ ਸੋਚਣਾ ਕੀ ਹੈ, ਇੱਦਾਂ ਹੀ ਸੋਚਾਂ ਕਾਹਦੀਆਂ।
ਤਾਂ ਵੀ ਕੋਈ ਗੱਲ ਤੇ ਹੋਣੀ ਆ।
ਗੱਲ ਤਾਂ ਉਹੀ ਆ ਵੀ ਮੁੰਡਾ ਹੁਣ ਖਹਿੜੇ ਪੈ ਗਿਆ ਸੀ, ਉਹ ਆਇਆ ਸੀ ਉਹ ਉਹਦੇ
ਕਾਹਦੇ ਖੜੇ ਪੈ ਗਿਆ?
ਵੀ ਆਈਫੋਨ ਦੇ ਹੀ। ਹੁਣ ਚਾਚੇ ਨੇ ਦੇ ਦਿੱਤਾ ਜਵਾਬ ਵੀ ਚਾਚਾ ਤਾਂ ਪਤਾ ਹੀ ਤੈਨੂੰ, ਕਹਿੰਦਾ ਵੀ ਅਜੇ ਪੈਸੇ ਪੂਸੇ ਹੈ ਨਹੀਂ। ਤੇ ਇਹ ਹੁਣ ਕਹਿੰਦਾ ਕਹਿੰਦਾ ਮੈਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਦੱਸ ਦੱਸਿਆ ਵਾ ਵੀ ਮੈਂ ਆਈਫੋਨ ਲੈਣਾ।
ਤੇ ਉਹਨੇ ਜਾ ਕੇ ਦੱਸ ਵੀ ਦਿੱਤਾ ਦੋ- ਦੋਸਤਾਂ ਨੂੰ ਜੇ?
ਉਹ ਤਾਂ ਮੈਂ ਕਹਿੰਦਾ ਵੀ ਕਾਹਲੀ ਕਰ ਜਾਂਦਾ ਵਾ।
ਤੇ ਫਿਰ ਹੁਣ?
ਉਹੀ ਸੋਚਣ ਡਿਆ ਮੈਂ ਕਿਹਾ ਇਹਨੂੰ ਕਿਸ਼ਤਾਂ ਨੂੰ ਨਾ ਲੈ ਦਈਏ।
ਕਿਸ਼ਤਾਂ ਕਿੱਦਾਂ ਲਾਉਣੀਆਂ ਵਾਹੀ ਵਾਹੀ ਤੋਂ?
ਚੱਲ ਕੋਈ ਨਾ ਕੋਈ ਆਪ ਲਾ ਲਾ ਕੇ ਮੁੜ ਕੇ ਕੋਈ ਨਾ ਕੋਈ ਚਾਚੇ ਨੂੰ ਕਹਾਂਗੇ, ਆਪੇ ਚਾਚਾ ਲਾ ਦੂਗਾ।
ਹਾਏ, ਅਜੇ ਵੀ ਚਾਚੇ ਤੇ ਵਿਸ਼ਵਾਸ ਆ?
ਅਰੇ ਚਾਚਾ ਮਾੜਾ ਵਾ ਹੁਣ? ਨਹੀਂ ਉਹਦੇ ਕੋਲ ਪੈਸੇ ਤੇ ਨਹੀਂ ਛੜਿਆ, ਤਾਂ ਵਿੱਚੋਂ ਦੇ ਦੂਗਾ ਪੈਸੇ, ਵਿੱਚੋਂ ਆ ਹੀ ਜਾਣੇ ਉਹਨੂੰ। ਕੁਛ ਆਪਾਂ ਤੇ ਕਿਸ਼ਤਾਂ ਤੇ ਜ਼ੀਰੋ ਬੈਲੈਂਸ ਤੇ ਮਿਲ ਜਾਣਾ ਵਾ। ਇੱਕ ਦੋ ਕਿਸ਼ਤ ਕਰਨੀ ਆ, ਮਹੀਨੇ ਮਹੀਨੇ ਬਾਅਦ ਕਿਸ਼ਤ ਹੋਣੀ ਆ, ਉਧਰੋਂ ਉਹਨੂੰ ਪੈਸੇ ਆ ਜਾਣੇ, ਮੁੜ ਕੇ ਉਹਨੇ ਸਾਰੇ ਤਾਰ ਦੇਣੇ ਆ।
ਨਹੀਂ, ਜਦੋਂ ਜੇ ਚਾਚੇ ਕੋਲ ਪੈਸੇ ਨਹੀਂ ਹੈਗੇ ਸੀ ਤੇ ਕਿਉਂ ਮੁੰਡੇ ਨੂੰ ਲਾਰਾ ਲਾਇਆ ਵੀ ਤੈਨੂੰ ਮੈਂ ਚੀਜ਼ ਲੈ ਦੂੰਗਾ?
ਇਹ ਹੁਣ ਚਾਚੇ ਨੂੰ ਪਤਾ ਹੋਊਗਾ ਨਾ ਵੀ ਆਉਣ ਚਾਚੇ ਨੂੰ ਕੀ ਪਤਾ ਵੀ ਵੱਡੀ ਚੀਜ਼ ਮੰਗ ਲੈਣੀ ਇਹਨੇ। ਬੰਦਾ ਸੋਚਦਾ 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 ਕਹਿੰਦਾ ਇਹਦਾ ਵੀ ਕੋਈ ਨਿੱਕੀ ਮੋਟੀ ਚੀਜ਼ ਲੈ ਲੈ। ਹੁਣ ਇਹ ਸਵਾ ਲੱਖ ਨੂੰ ਕਹਿੰਦਾ ਮੈਂ ਲੈਣਾ ਆਈਫੋਨ।
ਨਹੀਂ ਤੇ ਫਿਰ ਜਦੋਂ ਮੈਂ ਤੁਹਾਨੂੰ ਕਹਿਣ ਡਈ ਸੀ, ਜਦੋਂ ਉਹ ਉਹਦੇ ਕਹਿਣ ਦਿਆ ਸੀ ਵੀ ਮੈਂ ਆਈਫੋਨ ਲੈਣਾ, ਮੈਂ ਕਿਹਾ ਵੀ ਨਹੀਂ ਲੈਣਾ ਆਈਫੋਨ ਹਨਾ, ਤੁਸੀਂ ਵੀ ਉਸੇ ਵੇਲੇ ਚਲੇ ਗਏ ਵੀ ਹਾਂ ਨਹੀਂ ਚਾਚੇ ਕੋ ਮੈਂ ਕਹਿ ਦੇਣਾ ਚਾਚੇ ਨੂੰ ਵੀ ਲੈ ਦਿੰਦੇ ਆ। ਇਹੀ ਹੋਇਆ ਸੀ ਨਾ ਗੱਲ। ਤੇ ਜੇ ਉਹਦੇ ਮੁੰਡੇ ਨੂੰ ਸਮਝਾਇਆ ਹੁੰਦਾ ਵੀ ਨਹੀਂ ਲੈ ਕੇ ਦੇਣਾ ਹੈਗਾ ਤੇ ਫਿਰ ਉਹ ਨਾ ਜਾ ਕੇ ਕਿਸੇ ਨੂੰ ਕਹਿੰਦਾ।
ਗੱਲ ਤੇ ਉਹ ਨਿਆਣੇ ਸਮਝਾਇਆ ਮੰਨਦੇ ਆ ਹੁਣ।
ਨਹੀਂ ਤੁਸੀਂ ਜ਼ਿਆਦਾ ਹੀ ਹੱਥੇ ਚੜੇ ਤਾਏ ਚਾਚੇ ਉਹਨਾਂ ਦੇ ਆ ਵੀ ਜ਼ਿਆਦਾ ਹੀ ਤੁਹਾਨੂੰ ਵਿਸ਼ਵਾਸ ਆ ਵੀ ਆਹ ਵੀ ਚੀਜ਼ ਲੈ ਦੇਣੀ, ਆਹ ਵੀ ਚੀਜ਼ ਲੈ ਦੇਣੀ।
ਲੈ,
ਹੁਣ ਉਹਨਾਂ ਨੇ ਲੈ ਕੇ ਨਹੀਂ ਦੇਣਾ ਤੇ ਸਾਨੂੰ ਤੇ ਅਹ, ਫਾਹ ਪੈ ਗਿਆ ਨਾ ਆਈਫੋਨ ਦਾ।
ਉਹ ਤਾਰ ਦੇਣੇ ਪੈਸੇ ਉਹਨੇ, ਤਾਰ ਦੇਣੇ ਚਾਚੇ ਨੇ। ਜਦੋਂ ਪੈਸੇ ਉਹਨੂੰ ਆ ਗਏ ਤੇ ਤਾਰ ਦੇਣੇ ਆ। ਸਾਡੀ ਇੱਕ ਅੱਧੀ ਕਿਸ਼ਤ ਨਹੀਂ ਜਾਣੀ ਤੇ ਜਦੋਂ ਉਹਨੇ ਪ- ਬਾਕੀ ਉਹਦੇ ਸਾਰੇ ਤਾਰ ਦੇਣੇ ਆ।
ਜਦੋਂ ਉਹਨਾਂ ਨੇ ਮਨਾ ਹੀ ਕਰ ਦਿੱਤਾ ਫਿਰ ਉਹਨਾਂ ਨੇ ਕਿਹਾ ਵੀ ਮੈਂ ਕਿਸ਼ਤਾਂ ਤਾਰ ਦੂੰ।
ਕਿਸ਼ਤਾਂ ਦੀ ਗੱਲ ਮੈਂ ਉਹਨਾਂ ਨੇ ਕੀਤੀ ਨਹੀਂ,
ਆ ਤੇ ਤੁਸੀਂ ਹੁਣ ਫੋਨ ਲੈ ਕੇ ਤੇ ਬਾਅਦ ਚ ਫਿਰ ਕਿਸ਼ਤਾਂ ਦੀ ਗੱਲ ਕਰਨ ਤੁਰ ਪਿਓ ਨਾ ਤੇ ਅਗਲੇ ਮੰਨਣਗੇ? ਕਦੀ ਵੀ ਨਹੀਂ ਮੰਨਦੇ। ਉਹਨਾਂ ਕਿਹਾ ਮੈਂ ਕਿਹਾ ਸੀ ਵੀ ਮੈਂ ਕਿਸ਼ਤਾਂ ਦੇਣੀਆਂ ਵਾ।
ਆਪੇ ਤਾਰੂਗਾ ਹੀ ਨਾ।
ਐਦਾਂ ਕੋਈ ਨਹੀਂ ਕਿਸ਼ਤਾਂ ਤਾਰਦਾ ਹੁੰਦਾ। ਤੇ ਮੈਂ ਕਹਿੰਦੀ ਵੀ ਅਜੇ ਵੀ ਸੰਭਲ ਜੋ, ਅੱਜ ਤੇ ਆਈਫੋਨ ਲੈਣਾ ਪੈ ਗਿਆ, ਕੱਲ ਨੂੰ ਪਤਾ ਨਹੀਂ ਕੀ ਲੈਣਾ ਪੈ ਜਾਣਾ ਸਾਨੂੰ। ਸਾਡੇ ਜਿਹੜੇ ਚਾਰ ਪੰਜ ਕਿੱਲੇ ਨਾ ਸਾਡੇ ਵਿਕ ਜਾਣੇ, ਉਹ ਪੈਲੀਆਂ ਲੈਣ ਤੇ ਸਾਡੀਆਂ ਵਿਕ ਜਾਣੀਆਂ ਜੇ ਇਸੇ ਚੱਕਰ ਦੇ ਵਿੱਚ।
ਐਵੇਂ ਵਿਕ ਜਾਣਗੀਆਂ ਸਾਡੀਆਂ। ਇੱਕ ਆਈਫੋਨ ਖਰੀਦਿਆ ਪਹਿਲੇ ਵਿਕ ਜਾਣੀ ਆ।
ਤੇ ਵੇਖ ਹੀ ਜਾਣੀਆਂ ਹੁਣ ਜੇ ਆਈਫੋਨ ਕਿਤੇ ਸਸਤਾ ਮਿਲ ਜਾਣਾ ਵਾ।
ਤੇ ਹੁਣ ਮੁੰਡੇ ਨੇ ਆਪਣੇ ਯਾਰਾਂ ਨੂੰ ਦੱਸਿਆ, ਉਹ ਮੁੰਡੇ ਦੀ ਰੀਝ ਨਹੀਂ ਪੂਰੀ ਕਰਨੀ।
ਉਹ ਤੇ ਹੁਣ ਸਾਨੂੰ ਲੈ ਕੇ ਦੇਣਾ ਹੀ ਪੈਣਾ ਵਾ ਜਦੋਂ ਹੁਣ ਉਹਨੇ ਕਹਿ ਦਿੱਤਾ ਵਾ। ਨਹੀਂ ਤਾਂ ਉਹਨੇ ਮੁੰਡੇ ਨੇ ਮੂੰਹ ਬਣਾ ਕੇ ਤੁਰਿਆ ਫਿਰਨਾ ਵਾ। ਤੇ ਜੇ ਇਹੀ ਉਦਣ ਪਹਿਲੇ ਦਿਨ ਇਹਨੂੰ ਸਮਝਾ ਦਿੱਤਾ ਜਾਂਦਾ ਵੀ ਸਾਡੀ ਨਹੀਂ ਵਾਹ ਹੈਗੀ ਲੈਣ ਦੀ ਤੇ ਅਸੀਂ ਨਹੀਂ ਲੈਣਾ ਹੈਗਾ ਤੇ ਨਾ ਉਹਨਾਂ ਤੋਂ ਮੰਗੋ।
ਯਾਰ ਮੰਗਿਆ ਉਹਨਾਂ ਲੈ ਹੀ ਦੇਣਾ ਜਦੋਂ ਪੈਸੇ ਪਤਾ ਤੈਨੂੰ ਤੈਨੂੰ ਵੀ ਪਤਾ ਉਹਨਾਂ ਪੈਲੀ ਖਰੀਦੀ ਹੈ, ਨਹੀਂ ਪੈਸੇ ਹੈਗੇ ਉਹਨਾਂ ਕੋਲ।
ਇਹ ਤਾਂ ਜਦੋਂ ਫਿਰ ਸਲਾਹ ਕਰਨ ਦੇ ਉਦੋਂ ਨਹੀਂ ਤੁਹਾਨੂੰ ਸੋਚਣਾ ਚਾਹੀਦਾ ਵੀ ਨਹੀਂ ਉਹਨਾਂ ਕੋਲ ਪੈਸੇ ਹੈਗੇ। ਇਹ ਤਾਂ ਫਿਰ ਮੁੰਡਾ ਵਿਗਾੜਨ ਵਾਲੀ ਗੱਲ ਹੋ ਗਈ ਨਾ।
ਇਹ ਚ ਮੁੰਡਾ ਵਿਗਾੜਨ ਵਾਲੀ ਕਿਹੜੀ ਗੱਲ ਹੋ ਗਈ?
ਆਹ ਤੇ ਉਦਾਂ ਚੁੱਪ ਕਰਕੇ ਬੈਠਾ ਸੀ, ਜਿਹੜਾ ਉਹ ਤੋਂ ਫੋਨ ਹੈਗਾ ਸੀ ਹੋਰ ਮਨ ਉਹਨਾਂ ਚਲਾਈ ਜਾਂਦਿਆ ਸੀ ਕੰਮ। ਹੁਣ ਉਹਨੂੰ ਆਏ ਸਿੱਧਾ ਹੀ ਮਾੜਾ ਮੋਟਾ ਵੀ ਸਿੱਧਾ ਉਹ ਆਈਫੋਨ ਦਾ ਕਹਿ- ਕਹਿਣ ਲੱਗ ਪਿਆ ਮੈਂ ਆਈਫੋਨ ਲੈਣਾ ਵਾ। ਤੇ ਵਿਗਾੜਨ ਵਾਲੀ ਗੱਲ ਹੈ, ਜੇ ਨਾ ਚਾਚਾ ਇੰਨੀ ਗੱਲ ਕਹਿੰਦਾ ਵੀ ਜਿਹੜਾ ਮੈਂ ਜੋ ਚੀਜ਼ ਤੂੰ ਮੰਗੂਗਾ ਮੈਂ ਤੈਨੂੰ ਲੈ ਦੂੰਗਾ, ਤੇ ਆਪੇ ਨਾ ਮੁੰਡਾ ਕਰਦਾ ਨਾ ਉਹਨੂੰ ਆਸ ਹੁੰਦੀ।
ਕਿ ਕਿੰਨਾ ਹਫਤਾ ਹੋ ਗਿਆ ਤਾਂ ਫੋਨ ਖਰਾਬ ਹੋਇਆ ਸੀ।
ਤੇ ਫਿਰ ਮਾੜਾ ਮੋਟਾ ਲੈ ਲੈਂਦੇ।
ਮਾੜਾ ਮੋਟਾ ਅੱਜ ਕੱਲ੍ਹ ਅੱਜ ਕੱਲ੍ਹ ਦੇ ਨਿਆਣੇ ਲੈਂਦੇ ਆ, ਉਹਦੇ ਸਾਰੇ ਦਸ ਯਾਰਾਂ ਦੋਸਤਾਂ ਕੋਲ ਆਈਫੋਨ ਹੀ।
ਆ ਚਾਰ ਪੰਜ ਕਿੱਲਿਆਂ ਤੋਂ ਆਈਫੋਨ ਨਹੀਂ ਫਿਰ ਲੈ ਜਾਂਦੇ। ਤੇ ਉਹ ਵੀ ਜਦੋਂ ਲੋ- ਅਹ ਚਾਚੇ ਤਾਇਆਂ ਦੀਆਂ ਬੁੱਤੀਆਂ ਕਰਨ ਲੱਗ ਪਓ ਨਾ ਤੇ ਫਿਰ ਬਿਲਕੁਲ ਨਹੀਂ ਲੈ ਜਾਂਦੇ।
ਲੈ ਦਿੰਦੇ, ਤੈਨੂੰ ਕਹਿ ਤਾ ਲੈ ਦਿੰਦੇ ਆ।
ਤੇ ਮੈਂ ਕਹਿੰਦੀ ਆ ਵੀ ਆ ਹੁਣ ਆਈਫੋਨ ਲੈ ਦੋ, ਗਾਂਹ ਮੁੰਡੇ ਨੂੰ ਝੂਠਾ ਲਾਰਾ ਨਾ ਲਾਓ ਆ ਵੀ ਸਾਡੇ ਕੋਲ ਨਹੀਂ ਕਰਜ਼ੇ ਹੇਠ ਆਇਆ ਜਾਂਦਾ ਹੈਗਾ।
ਲੈ
ਬਿਨਾਂ ਵਜ੍ਹਾ ਹੀ ਬਸ ਆ ਫਾਲਤੂ ਦਾ ਖਰਚਾ ਕੱਢ ਕੇ ਮਾਰਿਆ ਵਾ।
ਉੱਥੇ ਇੱਕ ਰੁਪਈਆ ਨਹੀਂ ਜਮ੍ਹਾਂ ਕਰਾਉਣਾ ਪੈਣਾ।
ਇਹ ਕਿਸ਼ਤਾਂ ਤਾਂ ਦੇਣੀਆਂ ਪੈਣੀਆਂ ਨਾ।
ਆਹ ਤੇ ਕਰ ਲਾਂਗੇ, ਲੰਮੀਆਂ ਕਿਸ਼ਤਾਂ ਕਰ ਲਾਂਗੇ, ਥੋੜ੍ਹੇ ਥੋੜ੍ਹੇ ਦੇਈ ਜਾਵਾਂਗੇ ਮਹੀਨੇ ਤੋਂ। ਬਾਕੀ ਤੈਨੂੰ ਕਿਹਾ ਤੇ ਹੈਗਾ ਵਾ, ਸਾਨੂੰ ਇੱਕ ਦੋ ਕਿਸ਼ਤ ਮਸਾਂ ਤਾਰਨੀ ਪੈਣੀ, ਬਾਕੀ ਤਾਰ ਦੇਣੀਆਂ ਨੇ ਸਾਰੀਆਂ।
ਉਹ ਕਹਿੰਦੇ ਨਾ ਹੱਥਾਂ ਦੀ ਦਿੱਤੀਆਂ ਬਾਅਦ 'ਚ ਦੰਦਾਂ ਨਾਲ ਖੋਲਣੀਆਂ ਪੈਂਦੀਆਂ, ਸਾਡੀ ਤਾਂ ਉਹ ਗੱਲ ਹੋਈ ਫਿਰ।
ਜਿੱਦਾਂ ਹਰਜੀਤ ਦਾ ਫੋਨ ਆ ਨਾ ਬਾਹਰੋਂ ਮੈਨੂੰ, ਤੇ ਮੈਂ ਕਹਿ ਦੂੰ ਉਹਨੂੰ, ਮੈਂ ਕਿਹਾ ਭਾਈ ਦਾ ਚਾਚੇ ਨੇ ਲਾਰਾ ਲਾਇਆ ਸੀ ਤੇ ਆਹ ਗੱਲ ਹੋਈ ਹੈ। ਉਹਨੇ ਤਾਰ ਦੇਣਾ, ਭੇਜ ਦੇਣੇ ਇਹਨੂੰ ਪੈਸੇ, ਭੇਜ ਦੇਣੇ।
ਮਰਜ਼ੀ ਵੇਖੋ ਤੁਸੀਂ।
ਠੀਕ ਹੈ ਜੀ। ਇੱਕ ਮਨ ਤੇ ਟੈਨਸ਼ਨ ਹੁੰਦੀ ਹੈ ਵੀ ਉਹਨੂੰ ਫੋਨ ਲੈ ਕੇ ਦੇਣਾ ਵਾ, ਦੂਜਾ ਇਹ ਪੁੱਠਾ ਪਾ ਕੇ ਬਹਿ ਜਾਂਦੀ ਹਰ ਵਾਰ ਨੂੰ, ਲੜਨ ਨੂੰ ਪੈਂਦੀ ਹੈ।
ਦਵਿੰਦਰ, ਕੱਪੜੇ ਹੋ ਗਏ ਮੇਰੇ ਪ੍ਰੈਸ?
ਨਹੀਂ, ਕੱਪੜੇ ਤੇ ਪ੍ਰੈਸ ਨਹੀਂ ਹੋਏ, ਤੁਹਾਨੂੰ ਵੀ ਪਤਾ ਸਵੇਰ ਦੀ ਬੱਤੀ ਬੰਦ ਵਾ।
ਤੇ ਤੂੰ ਰਾਤ ਦੇ ਕਰਕੇ ਰੱਖਦੀ ਫਿਰ।
ਹਾਏ ਰਾਤ ਦੇ ਹੁਣ ਮੈਂ, ਤੁਸੀਂ ਵੀ ਸਿਆਣੇ ਜੇ, ਹੁਣ ਮੈਂ ਇਕੱਲੀ ਜਾਣੀ ਕਿੱਥੇ ਕਿੱਥੇ ਹੋਊਂਗੀ? ਮੈਂ ਤਾਂ ਆਖਿਆ ਬੱਤੀ ਆਉਂਦੀ ਰਹਿਣੀ ਤੇ ਮੈਂ ਸਵੇਰੇ ਕਰ ਦੂੰਗੀ। ਕਾਹਦੀ ਛੇਤੀ ਹੈ ਤੁਹਾਨੂੰ ਹੁਣ?
ਮੈਂ ਤੇ ਜਾਣਾ ਸੀ ਕਿਤੇ, ਮੈਂ ਤਾਂ ਆਖਿਆ ਉਹ ਕੀਤੇ ਰਾਤ ਦੇ ਤੂੰ।
ਬੱਦਲ ਕਿਤੇ ਹੁੰਦਾ ਵਾ ਤੇ ਬੱਤੀ ਪਹਿਲਾਂ ਬੰਦ ਹੋ ਜਾਂਦੀ ਆ। ਕਿੰਨਾ ਮੀਂਹ ਪਿਆ ਸਵੇਰ ਦਾ, ਬਾਹਰ ਧੁੱਪ ਲੱਗ ਗਈ ਆ, ਬੱਤੀ ਹਲੇ ਤੱਕ ਨਹੀਂ ਆਈ।
ਤੇ ਹੁਣ ਫਿਰ ਤੇ ਹੁਣ ਕੀ ਕਰੀਏ?
ਤੇ ਹੁਣ ਮੈਨੂੰ ਕੀ ਪਤਾ ਕੀ ਕਰਨਾ, ਹੁਣ ਬੱਤੀ ਆਊਗੀ ਮੈਂ ਕਰ ਦੂੰਗੀ।
ਜਾਂ ਏਦਾਂ ਕਰ, ਉਹਦੇ ਵੇਖ ਘਰ ਵਾ, ਉਹਦੇ ਨੂੰ ਕਹਿ ਭੱਜ ਕੇ ਜਾ ਕੇ ਜਾ ਉੱਥੋਂ ਕਰਾ ਕੇ ਲਿਆ ਦੇ ਮੈਨੂੰ ਹਰਚੋਵਾਲੋਂ।
ਹਾਏ ਉਹਨੇ ਕਹਿਣਾ ਦਾਦੀ ਟਿਕਣ ਨਹੀਂ ਦਿੰਦੀ ਮੈਨੂੰ, ਮੈਂ ਤਾਂ ਉਹਨੂੰ ਸੌ ਵਾਰ ਸਵੇਰ ਦਾ ਕਦੀ ਉਹ ਕੰਮ ਕਰਾ ਤੇ ਕਦੀ ਉਹ ਕਰਾ, ਇਦਾਂ ਹੀ ਰੱਖਿਆ ਵਾ।
ਤੂੰ ਇੱਥੇ ਹੀ ਕਹਾਣੀਆਂ ਪਾਈ ਜਾਵੇਂਗੀ ਜਾਵੇਂਗੀ ਵੀ। ਜਾ ਕਹਿ ਉਹਨੂੰ, ਉਹ ਇੰਨੀ ਗੱਲ ਉਹਦੀ ਜ਼ਰੂਰਤ ਹੈਗੀ, ਇੰਨੀ ਗੱਲ ਕਹਿ ਦੂਗਾ ਮੈਨੂੰ, ਜਾ ਕੇ ਕਹਿ ਕੇ ਆ। ਚੰਗੀ ਗੱਲ ਹੋਈ ਯਾਰ ਬੱਤੀ ਖੁਣੋਂ ਵੀ। ਇੱਕ ਜਨਰੇਟਰ ਰੱਖਣਾ ਹੀ ਪੈਣਾ ਲੱਗਦਾ। ਇਹ ਆ ਵੀ ਚੱਲ ਵਧੀਆ, ਲਾਈਟ ਲੂਟ ਬੰਦ ਹੋ ਜੇ ਬੰਦਾ ਪਾਣੀ ਭਰ ਲੈਂਦਾ ਜਾਂ ਕੱਪੜੇ ਪ੍ਰੈਸ ਕਰ ਲੈਂਦਾ। ਚੰਗਾ ਪੰਗਾ ਪੈ ਗਿਆ ਈ।
ਵੇਖੋ ਤੇ ਹੁਣ ਸੋਹਣਾ ਲੱਗਣ ਦਿਆ ਨਾ ਪੜ੍ਹਦਾ, ਤੇ ਪੜ੍ਹਾਈ ਵੱਲ ਤਾਂ ਤੇਰਾ ਧਿਆਨ ਹੀ ਨਹੀਂ ਨਾ ਹੈਗਾ ਹੈਗਾ।
ਅੱਗੇ ਵੀ ਪੜ੍ਹਦਾ ਸੀ, ਕੰਮ ਤਾਂ ਹੁਣ ਮੰਮੀ ਘਰ ਦੇ ਕਰਨੇ ਹੀ ਆ।
ਤੇ ਕੰਮ ਨੂੰ ਕਰਨ ਨੂੰ ਪਾਪਾ ਹੈਗੇ ਤੇ ਹੈ ਵਾ ਕਰਨ ਨੂੰ।
ਤੇ ਕੰਧ ਤੇ ਸਾਰੇ ਮੈਨੂੰ ਆ ਤੇ ਮੈਂ ਹੀ ਕਰਨੇ ਹੁੰਦੇ ਫਿਰ।
ਤੇ ਜੇ ਤੂੰ ਪੜ੍ਹਨ ਬਹਿ ਜੇ ਤਾਂ ਆਪੇ ਨਾ ਤੈਨੂੰ ਕੋਈ ਕੰਮ ਕਰਨ ਨੂੰ ਆਖੇ। ਤੇ ਮੈਂ ਵੀ ਕਹਿ ਦੇਵਾਂ ਵੀ ਮੁੰਡਾ ਪੜ੍ਹਨ ਦਿਆ ਵਾ, ਵੀ ਉਹਨੂੰ ਨਹੀਂ ਕੰਮ ਆਖਣਾ ਹੈਗਾ।
ਚੱਲ ਠੀਕ।
ਪਰ ਤੂੰ ਤਾਂ ਸੁਣਦਾ ਹੀ ਨਹੀਂ ਕਿਸੇ ਦੀ ਗੱਲ ਵੀ।
ਆਹੋ, ਕੰਮ ਤੇ ਕਰਨਾ ਹੀ ਆ।
ਗੋਪੀ, ਬੜਾ ਬੂਹਾ ਢੋਇਆ ਵਾ।
ਹਾਂਜੀ। ਚਾਚੀ ਜੀ, ਇਹ ਨਾ ਪੜ੍ਹਨ ਨਹੀਂ ਸੀ ਦਿਆ ਤੇ ਇਹਨੂੰ ਮੈਂ ਨਾ ਝਿੜਕ ਕੇ ਤੇ ਬਿਠਾਇਆ ਵੀ ਪੜ੍ਹ ਲਾ। ਪੜ੍ਹਾਈ ਵੱਲ ਤਾਂ ਇਹਦਾ ਧਿਆਨ ਹੀ ਨਹੀਂ ਹੈਗਾ, ਸਾਰਾ ਦਿਨ ਕੰਮ ਵੱਲ, ਕਦੀ ਉਹ ਕਰ ਲਾ, ਕਦੀ ਆਹ ਕਰ ਲਾ।
ਚੱਲ ਪੁੱਤ ਪੜ੍ਹਾਈ ਕਰਿਆ ਕਰ, ਪੜ੍ਹਾਈ ਜਿਹੜੀ ਉਹ ਥੋੜੀ ਤੇਰੀ ਕਿਸੇ ਨੇ ਵੰਡ ਲੈਣੀ ਆ।
ਜੇ ਪੜ੍ਹ
ਕੰਮ ਦੇ ਵੇਲੇ ਕੰਮ ਕਰਿਆ ਕਰ, ਪੜ੍ਹਨ ਦੇ ਵੇਲੇ ਪੜ੍ਹਿਆ ਕਰ। ਸਾਰੀ ਸਾਰੀ ਰਾਤ ਨਿਆਣੇ ਨਹੀਂ ਸੌਂਦੇ, ਰਾਤ ਨੂੰ ਪੜ੍ਹ ਲਿਆ ਕਰ ਨਹੀਂ ਤੇ।
ਦਾਦੀ, ਪੜ੍ਹਦਾ ਹੀ ਆ ਮੈਂ, ਮੰਮੀ ਤਾਂ ਐਵੇਂ ਕਰਦੀ ਰਹਿੰਦੀ।
ਰਾਤ ਨੂੰ ਤਾਂ ਫਿਰ ਜਦ ਇੰਨਾ ਕੰਮ ਕਰਦਾ ਥੱਕ ਕੇ ਤੇ ਸੌਂ ਜਾਂਦਾ ਵਾ, ਫਿਰ ਤੈਨੂੰ ਸੁਰਤ ਹੀ ਨਹੀਂ ਰਹਿੰਦੀ ਰਾਤ।
ਤੇ ਹੁਣ ਤੇਰਾ ਦਾਦਾ ਕਹਿਣ ਡਿਆ ਈ ਕਿ ਮੇਰੇ ਸੂਟ ਪ੍ਰੈਸ ਕਰਾ ਕੇ ਲਿਆ। ਮੈਂ ਉਹਨੂੰ ਬਥੇਰਾ ਆਖਣ ਡਈ ਵੀ ਸ਼ਾਮਾਂ ਨੂੰ ਕਰ ਦੂੰ ਬੱਤੀ ਆਈ, ਤੇ ਉਹ ਆਂਦਾ ਵੀ ਨਹੀਂ ਮੈਂ ਕਿਤੇ ਜਾਣਾ ਵਾ, ਤੇ ਉਹਦੇ ਨੂੰ ਕਹਿ ਮੇਰੇ ਲੀੜੇ ਪ੍ਰੈਸ ਕਰਾ ਕੇ ਲਿਆਵੇ।
ਕੋਈ ਨਹੀਂ, ਕਰਾ ਲਿਆਉਣਾ ਹੁਣੇ।
ਆਹੋ।
ਮੈਂ ਤੈਨੂੰ ਮਸੀਂ ਬਿਠਾਇਆ ਸੀਗਾ।
ਉਹ ਮੰਮੀ, ਹੁਣੇ ਮੈਂ ਗਿਆ, ਹੁਣੇ ਮੈਂ ਆਣਾ, ਇੱਥੇ ਤਾਂ ਹੈਗਾ ਵਾ। ਨਾਲੇ ਉੱਥੇ ਵੇਲ ਹੀ ਹੁੰਦਾ। ਚੱਲ ਫਿਰ ਦਾਦੀ, ਮੈਂ ਜਾਂਦਾ।
ਚੱਲ ਫਿਰ ਮੈਂ ਤੈਨੂੰ ਕੱਢ ਕੇ ਦੇਵਾਂ, ਫਿਰ ਫੜਾਉਣੇ ਵੀ ਪੈਣੇ। ਮੈਂ ਤਾਂ ਪੁੱਛਣੀ ਆਈ, ਮੈਂ ਕਿਹਾ ਚੱਲ ਠੀਕ ਆ ਮੈਂ ਜਾਂਦੀ ਆ। ਆ ਜਾ ਫਿਰ।
ਮੁੰਡੇ ਨੂੰ ਨਾ ਤਾਂ ਪੜ੍ਹਨ ਨਹੀਂ ਦੇਣਾ ਹੁੰਦਾ। ਅਭੀ ਹੁਣ ਪੜ੍ਹਦੇ ਪੜ੍ਹਦੇ ਨੂੰ ਉਠਾ ਕੇ ਤੇ ਉਹ ਵੱਲ ਗਿਆ ਵਾ ਵੀ ਕੰਮ ਹੀ ਜ਼ਰੂਰੀ ਹੋ ਗਏ ਆ। ਚਾਚੀ ਵੀ ਨਾ ਗੋਡਿਆਂ ਤੋਂ ਕਾਂ ਹੀ ਡਾਉਂਦੀ ਆ ਵੀ ਜੋ ਲਾਈਟ ਹੈਗੀ ਸੀ ਉਦੋਂ ਪ੍ਰੈਸ ਕਰਕੇ ਤੇ ਰੱਖ ਲੈਂਦੀ। ਪਤਾ ਵੀ ਚਾਚੇ ਨੇ ਤੋਰੇ ਫੇਰੇ ਤੇ ਰਹਿਣਾ ਹੁੰਦਾ ਵਾ, ਬੰਦਾ ਦੋ ਸੂਟ ਵਾਧੂ ਪ੍ਰੈਸ ਕਰਕੇ ਰੱਖਦਾ ਵਾ। ਪੈਸੇ ਦੀ ਗੱਲ ਆ ਨਾ। ਦੂਜਾ ਨੌਕਰ ਮਿਲਿਆ ਕੰਮ ਕਰਨ ਨੂੰ, ਜਦੋਂ ਮਰਜ਼ੀ ਲੈ ਜਾਣ ਤੇ ਜਦੋਂ ਮਰਜ਼ੀ ਆ ਜਾਵੇ ਮੁੰਡਾ। ਮਾਂ ਉਠਾ ਕੇ ਤੇ ਲੈ ਗਏ ਆ, ਇਹਨੇ ਕਿੱਥੇ ਕਾਮਯਾਬ ਹੋ ਜਾਣਾ ਵਾ, ਪੜ੍ਹਦੇ ਪੜ੍ਹਦੇ ਉਠਾ ਕੇ ਤੇ ਹੋ ਗਏ।
ਗੁਰਪ੍ਰੀਤ, ਉਹਦੇ
ਹਾਂਜੀ। ਕੀ ਹੋਇਆ?
ਕਿੱਥੇ ਗਿਆ ਉਹਦੇ?
ਉਹਦੇ ਉਹਦੇ ਗਿਆ ਚ ਬੁੱਤੀਆਂ ਕੱਢਣ ਚਾਚੇ ਹੁਣਾਂ ਦੀਆਂ।
ਕੀ ਮਤਲਬ ਤੇਰਾ?
ਮਤਲਬ ਕੀ ਹੈ, ਮੈਂ ਤੈਨੂੰ ਪੜ੍ਹਨ ਬਿਠਾਇਆ ਸੀਗਾ।
ਹਾਂ,
ਮੈਨੂੰ ਲੱਗਦਾ ਵੀ ਮੈਂ ਅੱਧਾ ਘੰਟਾ ਮੁੰਡੇ ਨਾਲ ਖਿਜੀ ਆ ਤੇ ਫੇਰ ਉਹਨੂੰ ਮੈਂ ਪੜ੍ਹਨ ਬਿਠਾਇਆ ਵੀ ਪੜ੍ਹ ਲੈ ਦੋ ਅੱਖਰ। ਤੇ ਉਹ ਚਾਚੀ ਆਏ ਤੇ ਉਸੇ ਵੇਲੇ ਨੂੰ ਲੈ ਗਏ ਆ ਵੀ ਅਹ, ਚਾਚੇ ਦੇ ਸੂਟ ਪ੍ਰੈਸ ਕਰਾ ਲਿਆ। ਤੇ ਉਹ ਵੀ ਉਸੇ ਵੇਲੇ ਉੱਠ ਕੇ, ਮੈਨੂੰ ਤੇ ਪੁੱਛਿਆ ਵੀ ਨਹੀਂ ਵੀ ਮੰਮਾ ਮੈਂ ਚਲ ਜਾ, ਉਸੇ ਵੇਲੇ ਉੱਠ ਕੇ ਚਲੇ ਗਿਆ।
ਚਾਚੇ ਨੇ ਜਾ
ਚਾਚੀ ਤਾਂ ਉੱਥੇ ਬੈਠੇ ਰਹਿ ਗਏ।
ਚਾਚੇ ਨੇ ਵੀ ਕਿਤੇ ਜਾਣਾ ਹੋਣਾ ਤੇ ਬੱਤੀ ਬੰਦ ਵਾ।
ਉਹੀ ਤੇ ਮੈਂ ਕਹਿਣ ਡਈ ਆ ਵੀ ਚਾਚੀ ਨੂੰ ਪਤਾ ਸੀਗਾ ਵੀ ਜਾਣਾ ਵਾ ਕਿਤੇ ਤੇ ਪਹਿਲੇ ਸੂਟ ਪ੍ਰੈਸ ਕਰਕੇ ਰੱਖ ਦੇ।
ਤੇ ਚਾਚੇ ਦਾ ਕਿਹੜਾ ਦੱਸਦਾ ਵੀ ਮੈਂ ਕਦੋਂ ਕਿਤੇ ਜਾਣਾ ਵਾ? ਉਹਦੇ ਪੈਰ ਤੇ ਮਾਰਦਾ ਕੱਢ ਕੇ ਠਾਹ ਕਰਦਾ।
ਤੇ ਪਹਿਲਾਂ ਉਦਾਂ ਹੀ ਦੋ ਸੂਟ ਵਾਧੂ ਪ੍ਰੈਸ ਕਰਕੇ ਰੱਖ ਲਿਆ ਕਰਨ। ਤੇ ਏਦਾਂ ਤਾਂ ਹੁਣ ਮੁੰਡੇ ਨੂੰ ਪੜ੍ਹਦੇ ਪੜ੍ਹਦੇ ਨੂੰ ਉਠਾਤਾ ਤੇ ਏਦਾਂ ਫਿਰ ਪੜ੍ਹਨਾ ਥੋੜੀ ਉਹਨੇ ਮੁੰਡੇ ਨੇ।
ਤੇ ਫੇਰ ਕੀ ਕੰਮ ਕਰ ਚੱਲ ਗਿਆ ਤੇ ਸੂਟ ਹੀ ਪ੍ਰੈਸ ਕਰਾਉਣੇ ਹਾਥ ਹੈਗਾ, ਉਹ ਝੱਟ ਚੁਕਾ ਕੇ ਆ ਜਾਣਾ ਉਹਨੇ।
ਕਦੀ ਉਹ ਪੈਲੀਆਂ ਦਾ ਕੰਮ ਕਰਨ ਚੱਲ ਜਾਂਦਾ, ਕਦੀ ਉਹਨਾਂ ਦੇ ਉਦਾਂ ਨਿੱਕੇ ਮੋਟੇ ਕੰਮ ਕਰਨ ਚੱਲ ਜਾਂਦਾ ਵਾ। ਘਰ ਤੇ ਉਹ ਟਿਕਦਾ ਹੀ ਨਹੀਂ ਆ।
ਤੇ ਮੈਂ ਤਾਂ ਜਦੋਂ ਵੇਖਾ ਘਰੇ ਹੀ ਹੁੰਦਾ ਵਾ। ਆ ਲੈ ਆ ਗਿਆ
ਮੰਮੀ,
ਘਰੇ ਕਿੱਥੇ ਹੁੰਦਾ?
ਜੀ।
ਹਾਂ ਪੁੱਤ,
ਉਹ ਅਸੀਂ ਉਹ ਬਿਸਕੁਟ ਬਣਾਈਏ ਤੇ ਜਿਹੜੇ ਬਣਾਉਂਦੇ ਹੁੰਦੇ ਬੇਕਰੀ ਤੋਂ।
ਤੈਨੂੰ ਉਹਦਾ ਕਦ- ਕਿੱਥੋਂ ਚੇਤਾ ਆ ਗਿਆ?
ਉਹ ਯਾਰ ਕੱਪੜੇ ਪ੍ਰੈਸ ਕਰਾਉਂਦੇ ਨਾ ਜਿੱਥੇ, ਉੱਥੇ ਲਾਗੇ ਦੁਕਾਨ ਹੀ ਬੜੀ ਵਧੀਆ ਸਮੈਲ ਆਉਂਦੀ, ਮੇਰਾ ਖਾਣ ਨੂੰ ਜੀ ਡਿਆ ਖਾਣ।
ਤੇ ਉਹਦਾ ਲੈ ਉੱਥੋਂ ਕਿਲੋ।
ਨਹੀਂ, ਦਾਦੀ ਨੂੰ ਕੱਪੜੇ ਤੇ ਪ੍ਰੈਸ ਕਰਾ ਕੇ ਦੇ ਆਇਆ ਵਾਂ ਤੇ ਦਾਦੀ ਨੂੰ ਕਹਿ ਦੇਣਾ ਵੀ ਮੈਨੂੰ ਬਿਸਕੁਟ ਬਣਾ ਕੇ ਦੇ ਦਿਓ।
ਹੁਣ ਮੈਂ ਦਾਦੀ ਨੂੰ ਕੀ ਕਹਿਣਾ ਸੀ? ਉਹ ਮੰਮੀ ਵੇਖ ਲਾ ਹੁਣ ਦੇ ਦੇ।
ਨਹੀਂ, ਕੰਮ ਸਾਰਾ ਦਿਨ ਤੂੰ ਉਹਨਾਂ ਦਾ ਕਰਦਾ ਰਹਿਣਾ ਵਾ, ਚੀਜ਼ ਤੂੰ ਫਿਰ ਇੱਧਰ ਲੈਣ ਆ ਜਾਂਦਾ ਵਾ। ਪਹਿਲਾਂ ਫੋਨ ਆ ਤੇ ਫੋਨ ਵੀ ਹੁਣ ਸਾਨੂੰ ਲੈ ਕੇ ਦੇਣਾ ਪੈ ਗਿਆ ਤੇ ਹੁਣ ਬਿਸਕੁਟ ਤੋਂ ਵੀ ਇਹੀ ਬਣਾਉਣੇ ਆ ਤੇ ਉਹਨਾਂ ਦੇ ਕੰਮ ਐਵੇਂ ਕਰਦਾ ਰਹਿਣਾ ਵਾ।
ਉਹ ਆਪਣਾ ਹੀ ਕਰਦਾ ਮੈਂ।
ਤੇ ਕੰਮ ਉਹਨਾਂ ਦਾ ਕਰਨਾ ਨਹੀਂ ਹੁਣ ਉਹਨਾਂ ਵਾਸਤੇ, ਉਹਨਾਂ ਦਾ ਇੱਥੇ ਹੈਗਾ ਹੁਣ ਸਾਡੇ ਤੋਂ ਬਿਨਾਂ।
ਆਹ ਤੇ ਨਹੀਂ ਹੈਗਾ ਕੋਈ ਤੇ ਇਹਨੂੰ ਫਿਰ ਚੀਜ਼ਾਂ ਵੀ ਲੈ ਦਿਆ ਕਰਨ, ਇਹ ਤੋਂ ਬਿਨਾਂ ਹੈ ਨਹੀਂ ਇੱਥੇ ਕੋਈ ਤਾਂ।
ਉਹਨੇ ਮੰਗੇ ਉਹਨਾਂ ਕੋਲ, ਜਦੋਂ ਮੰਗੂਗਾ ਆਪੇ ਬਣਾ ਹੀ ਦੇਣੇ ਸੀ ਉਹਨੇ। ਉਹਨੇ ਗੱਲ ਆ ਕੇ ਘਰ ਹੀ ਕੀਤੀ ਹੈ ਨਾ।
ਕੀਤੀ ਤੇ ਹੈਗੀ ਆ। ਚਲ ਹੁਣ ਮੈਂ ਇਹ ਆ ਕਿ ਹੁਣ ਅਸੀਂ ਬਿਸਕੁਟ ਕਿੱਦਾਂ ਬਣਾ ਕੇ ਦੇਣੇ ਆ, ਘਿਓ ਤੇ ਹੈ ਨਹੀਂ ਆ।
ਮਾਸਾ ਵੀ ਨਹੀਂ?
ਨਾ, ਘਿਓ ਕਿੱਥੇ ਹੈਗਾ ਵਾ?
ਫਿਰ ਚਾਚੀ ਦੀਆਂ ਮੱਝਾਂ ਤੇ ਮਿਲਦੀਆਂ ਮਿਲਦੀਆਂ ਉਹਨਾਂ ਦੀਆਂ, ਫਿਰ ਚਾਚੀ ਨੇ ਜੋੜਿਆ ਹੋਣਾ ਹੋਣਾ ਕਿ ਉਹਨਾਂ ਦੇ ਘਰ
ਦੇ ਘਿਓ ਦੇਣਗੇ ਉਹ?
ਤੇ ਦੇਣਗੇ ਹੀ ਹੋਣਾ ਉਹਨਾਂ ਦੇ ਉਹਨਾਂ ਨੇ ਕੀ ਖਾਣਾ।
ਉਹ ਨਾ ਵੀ ਮੇਰੀ ਬੇਇੱਜ਼ਤੀ ਹੋਵੇ, ਮੈਂ ਉਧਰ ਮੰਗਣ ਚਲ ਜਾਂ ਤੇ ਮੇਰੀ ਬੇਇੱਜ਼ਤੀ ਹੋ ਜਾਵੇ।
ਐਵੇਂ ਤੇਰੀ ਬੇਇੱਜ਼ਤੀ ਹੋ ਜੂਗੀ। ਆਪਣੇ ਘਰਾਂ ਵੀ ਮੰਗਣ ਸ਼ਰਮ ਆਉਂਦੀ ਜੇ ਮੰਗਣ ਲੱਗਾ ਬੇਇੱਜ਼ਤੀ ਕਿਉਂ ਹੁੰਦੀ ਹੈ? ਤੈਨੂੰ ਕੋਈ ਤੈਨੂੰ ਕੋਈ ਜ਼ਿਆਦਾ ਹੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ।
ਚਲ ਮੈਂ ਪੁੱਛ ਲੈਣੀ ਫਿਰ।
ਨਹੀਂ ਆਂਦੀ, ਦਾਦੀ ਕੋਲ ਦੇ ਦੇਣਾ ਮੰਮੀ ਨੇ ਕਿ
ਚਲ ਮੈਂ ਪੁੱਛ ਆਉਂਦੀ ਆ, ਨਹੀਂ ਤਾਂ ਤੂੰ ਹੀ ਪੁੱਛਿਆ।
ਤੂੰ
ਜਾਣ ਤੋਂ ਪਹਿਲਾਂ ਹੀ ਆਪ ਪਾ ਕੇ ਬਹਿ ਜਾਂਦੀ, ਪਤਾ ਨਹੀਂ ਉਹਨਾਂ ਕੀ ਕਹਿ ਦੇਣਾ ਤੈਨੂੰ।
ਚਲ ਮੈਂ ਪੁੱਛ ਕੇ ਆਉਣੀ ਆ, ਜੇ ਨਾ ਦਿੱਤਾ ਤਾਂ ਫੇਰ ਮੈਂ ਵੇਖਿਓ।
ਦੇਣਗੇ ਕਿਉਂ ਨਾ ਭਲਾ ਤੈਨੂੰ? ਪਹਿਲਾਂ ਹੀ ਨਾ ਧਰੀ ਹੁੰਦੀ।
ਕੱਖ ਨਹੀਂ ਲੱਗਣ ਡਿਆ ਵੱਲਾਂ ਨੂੰ। ਉਦੋਂ ਕਹਿ ਦਿੰਦੇ ਜਦੋਂ ਬੀ ਲਿਆਈਦੇ ਆ ਵੀ ਝੱਟ ਹੋ ਜਾਣੀਆਂ, ਇਹਦੇ ਫਲੀਆਂ ਲੱਗਣੀਆਂ, ਇਹ ਤੇ ਦੂਜੀਆਂ ਲੱਗਣੀਆਂ, ਕੀ ਉਹਨੂੰ ਗੁੱਛਿਆਂ ਵਾਲੀਆਂ ਲੱਗਣੀਆਂ। ਗੁੱਛਿਆਂ ਵਾਲੀਆਂ ਛੱਡ ਕੇ ਇੱਕ ਵੀ ਨਹੀਂ ਲੱਗੀ। ਇੰਨਾ ਖਲਾਰਾ ਐਵੇਂ ਪਾਇਆ ਵਾ, ਨਾਲੇ ਇੰਨਾ ਥਾਂ ਰੋਕਿਆ।
ਤੁਸੀਂ ਇੱਥੇ ਆ, ਮੈਂ ਤਾਂ ਘਰ ਵੇਖਦੀ ਆਈ ਤੁਹਾਨੂੰ।
ਮੈਂ ਤੇ ਇੱਥੇ ਹੀ ਆ ਗਈ। ਮੈਂ ਹੁਣ ਧਰਨ ਨੂੰ ਕੁਛ ਵੇਖਾਂ ਵੀ ਕੀ ਧਰਨਾ, ਜੇ ਕੋਈ ਲੱਗੀ ਹੋਊਗੀ ਤੋਰੀ। ਕਈ ਵਾਰ ਨਾ ਉੱਤੋਂ ਦੇਖਦੀਆਂ ਤੇ ਥੱਲੇ ਲੱਗੀਆਂ ਹੁੰਦੀਆਂ ਵਾ। ਤੇ ਕੱਲ ਵੀ ਫੋਲੀਆਂ ਤੇ ਕੱਲ ਵੀ ਨਹੀਂ ਕੋਈ ਦਿਖੀ, ਤੇ ਮੈਂ ਕਿਹਾ ਚੱਲ ਵੇਖਨੀ, ਕੱਖ ਨਹੀਂ ਹੈਗਾ ਇੱਥੇ ਤੇ ਐਵੇਂ ਹੀ ਆ।
ਆਹੋ, ਪਰ ਇੱਥੇ ਕੱਖ ਕਾਂਡ ਹੀ ਬੜਾ ਹੋ ਗਿਆ ਵਾ ਤੇ ਇੱਥੇ ਤੇ ਆ ਵੇਂਦਿਆਂ ਵੀ ਡਰ ਲੱਗਦਾ ਇੱਥੋਂ ਤੇ।
ਕੱਖ ਬਹੁਤ ਹੋ ਗਿਆ। ਜਦੋਂ ਮੈਂ ਲਿਆਈ ਦੇ ਬੂਟੇ ਤੋਂ ਕਹਿੰਦੇ ਫ- ਲੱਗਣੀਆਂ ਤੁਹਾਡੀਆਂ ਗੁੱਛਿਆਂ ਵਾਲੀਆਂ ਤੋਰੀਆਂ, ਏਦਾਂ ਮਗਰ ਤੋੜੀ ਕੁਛ ਨਹੀਂ। ਤੇ ਜਦੋਂ ਕੁ ਨੂੰ ਇਹ ਲੱਗਣੀਆਂ ਉਦੋਂ ਨੂੰ ਤੇ ਜੀ ਨਹੀਂ ਕਰਨਾ ਖਾਣ ਨੂੰ, ਉਦੋਂ ਆਖੀਦਾ ਪੁੱਟ ਦੋ ਵੱਲਾਂ, ਐਵੇਂ ਖਪਾਈ ਆ ਵਾਧੂ ਦੀ।
ਹਾਂ, ਆਹੋ ਇਹ ਤੇ ਹੈ ਹੀ ਆ।
ਹਾਂ,
ਤੇ ਮੈਂ ਚਾਚੀ ਜੀ ਆਈ ਤੁਹਾਡੇ ਵੱਲ ਵੀ ਦੇਸੀ ਘਿਓ ਹੈਗਾ ਤੇ ਦੇ ਦਿਓ ਦੋ ਕੁ ਕਿਲੋ।
ਕੀ ਕਰਨਾ ਤੂੰ ਦੇਸੀ ਘਿਓ?
ਉਹਦੇ ਨਾ ਬਿਸਕੁਟ ਮੰਗਣ ਦਿਆ ਸੀਗਾ ਤੇ ਉਹ ਗਿਆ ਨਾ ਸੂਟ ਪ੍ਰੈਸ ਕਰਾਉਣ ਤੇ ਉਹ ਕਿਤੇ ਲਾਗੇ ਦੁਕਾਨ ਹੋਣੀ ਆ ਤੇ ਆ ਆ ਤੇ ਉਹਨੂੰ ਕਿਤੇ ਸਮੈਲ ਆਈ ਤੇ ਉਹਦਾ ਕਹਿੰਦਾ ਮੇਰਾ ਬੜਾ ਜੀ ਕੀਤਾ ਤੇ ਮੰਮਾ ਬਣਾ ਕੇ ਦਿਓ।
ਹੂੰ, ਆਹੋ ਹੈਗੀ ਉੱਥੇ ਤੇ ਬਿਸਕੁਟ ਬਣਾਉਂਦੇ ਆ ਉਹ।
ਤੇ ਮੈਂ ਵੀ ਹੁਣ ਸਾਡੇ ਤੇ ਹੁਣ ਲਵੇਰਾ ਘੱਟ ਵਾ ਤੇ ਵੀ ਦੇਸੀ ਘਿਓ ਨਹੀਂ ਹੈਗਾ।
ਸਹੀ ਗੱਲ ਵਾ, ਓਦਾਂ ਜਦੋਂ ਕੋਈ ਚੀਜ਼ ਲਾਗੋਂ ਦੀ ਲੰਘੀ ਤੇ ਸਮੈਲ ਆ ਜੇ ਨਾ ਤੇ ਜੀ ਕਰਦਾ ਹੁੰਦਾ ਵੀ ਉਸੇ ਵੇਲੇ ਖਾਣ ਨੂੰ ਹੋਵੇ ਤੇ ਤਾਂ ਵਾ।
ਹਾਂ ਹਾਂ ਤੇ ਇਹ
ਤੇ ਹੁਣ ਤੂੰ ਪਹਿਲੋਂ ਦੱਸਦੀ ਹਾਂ ਘਿਓ ਦੀ ਗੱਲ। ਘਿਓ ਤੇ ਪੰਜ ਛੇ ਕਿੱਲੋ ਸੀਗਾ, ਮੈਂ ਤਾਂ ਸਗੋਂ ਰੱਖਿਆ ਵੀ ਸਿਆਲ ਦੇ ਵਿੱਚ ਕੋਈ ਚੀਜ਼ ਬਣਾਵਾਂਗੇ, ਵੀ ਜਮਾ ਕਰ ਲਿਆ ਮਾਸਾ, ਕਿਹੜਾ ਖਰਾਬ ਹੋ ਜਾਣਾ, ਫਰਿੱਜ 'ਚ ਰੱਖਿਆ ਸੀ ਪਾ ਪਾ ਕੇ ਮੈਂ।
ਅੱਛਾ। ਹਾਂ।
ਤੇ ਉਹ ਆਂਦੇ ਆ ਵੀ ਇਹ ਦੇਸੀ ਘਿਓ ਹੈਗਾ। ਮੈਂ ਕਿਹਾ ਵੀ ਦੇਸੀ ਘਿਓ ਤੇ ਵਾਧੂ। ਤੇ ਮੈਂ ਦੱਸ ਬੈਠੀ ਤੇ ਭੈਣਾ ਚਾਚਾ ਤੇਰਾ ਲੈ ਗਿਆ, ਕਿਸੇ ਨੂੰ ਦੇ ਆਇਆ ਦੋਸਤਾਂ ਮਿੱਤਰਾਂ ਨੂੰ।
ਅੱਛਾ।
ਇੱਕ ਤੇ ਇਹਨਾਂ ਦੀਆਂ ਸਾਂਝਾਂ ਬੜੀਆਂ ਵਾ, ਤੂੰ ਵੀ ਸਿਆਣੀ, ਕਿੰਨਾ ਮਹਿੰਗਾ ਦੇਸੀ ਘਿਓ ਵਾ।
ਆਹੋ ਉਹ ਤੇ ਹੈ ਹੀ ਆ, ਮਹਿੰਗਾ ਹੀ ਆ।
ਅਗਲਾ ਕੋਈ ਜੇ ਮੂੰਹੋਂ ਗੱਲ ਨਹੀਂ ਕੱਢਦਾ, ਇਹ ਇਹ ਨਹੀਂ ਵੇਖਦੇ ਵੀ ਆਪਾਂ ਇਹ ਜੇ ਚਾਰ ਪੰਜ ਕਿੱਲੋ ਘਿਓ ਵਾ ਇਹ ਕਿੰਨੇ ਦਾ ਵਾ। ਤੇ ਦੋਸਤੀਆਂ ਸ- ਮ, ਪ- ਪਕਾਉਂਦੇ ਰਹਿੰਦੇ ਹੀ ਉਹ, ਬਸ ਸਾਂਝਾਂ ਸਿਆਣਾ ਹੀ ਪਕਾਉਂਦੇ ਰਹਿੰਦੇ ਆ। ਤੇ ਜੇ ਹੁੰਦਾ ਤੇ ਮੈਂ ਤਾਂ ਸੱਤ ਵਾਰੀ ਦੇ ਦੇਣਾ ਸੀਗਾ।
ਨਹੀਂ ਤੇ ਮੈਂ ਤੇ ਆਪ ਇਹੀ ਸੋਚਿਆ ਚੱਲ ਬਾਅਦ ਚ ਜਦੋਂ ਲਵੇਰਾ ਹੋਊਗਾ ਤੇ ਫਿਰ ਚਾਚੀ ਨੂੰ ਬਣਾ ਕੇ ਤੇ ਦੇ ਦਾਂਗੇ ਘਿਓ।
ਨਹੀਂ ਨਹੀਂ, ਹਾਏ ਹਾਏ ਬਾਊ, ਕੋਈ ਦੁੱਪਰੇ ਵਾਲੀ ਗੱਲ ਵਾ? ਗੋਪੀ, ਕਿਹੋ ਜਿਹੀਆਂ ਗੱਲਾਂ ਕਰਦੀ ਤੂੰ, ਅੱਡ ਹੋਣ ਵਾਲੀਆਂ ਫੇਰ ਬਣਾ ਕੇ ਦੇ ਦਾਂਗੇ। ਨਿਆਣਾ ਇਹ ਵੀ ਸਾਡਾ ਹੀ ਆ, ਇਹ ਕਿਹੜਾ ਉਪਰਾ ਵਾ ਕੋਈ? ਜੋ ਮਰਜ਼ੀ ਖਾਵੇ ਪੀਵੇ, ਇਹਦਾ ਘਰ ਵਾ, ਇਹਦਾ ਬਾਹਰ ਵਾ ਸਭ ਕੁਛ। ਜੇ ਹੁੰਦਾ ਤੇ ਮੈਂ ਤਾਂ ਤੈਨੂੰ ਸੱਤ ਵਾਰੀ ਦੇ ਦੇਣਾ ਸੀਗਾ, ਨਾਲੇ ਸਗੋਂ ਲਿਆਉਂਦਾ ਬਣਾ ਕੇ ਤੇ ਸਾਰੇ ਜਣੇ ਖਾਂਦੇ। ਮੇਰਾ ਤੇ ਆਪ ਗੱਲ ਸੁਣ ਕੇ ਜੀ ਕਰ ਪਿਆ ਬਿਸਕੁਟ ਖਾਣ ਨੂੰ ਹੁਣ।
ਉਦਾਂ ਨਾ ਚਾਚੀ ਜੀ ਗੁੱਸਾ ਨਾ ਕਰਿਓ, ਮੈਨੂੰ ਨਾ ਇਹਦੇ ਪਾਪਾ ਕਹਿਣ ਦੇ ਸੀਗੇ ਵੀ ਚਾਚੀ ਵੱਲੋਂ ਪੁੱਛਿਆ ਦੇਸੀ ਘਿਓ, ਪਰ ਜਦੋਂ ਮੈਂ ਆਉਣ ਲੱਗੀ ਸੀ ਨਾ ਤੇ ਮੈਨੂੰ ਆਸ ਨਹੀਂ ਸੀ ਹੈਗੀ ਵੀ ਤੁਸੀਂ ਦੇਣਾ ਵਾ।
ਤੇ ਫਿਰ ਗੋਪੀ ਤੂੰ ਓਦਾਂ ਹੀ ਫਿਰ ਸਾਨੂੰ ਉਹ ਗੱਲ ਵੀ ਜਾਣਦੀ ਕੱਖ ਨਹੀਂ ਗੀ। ਜਿੰਨਾ ਮਰਜ਼ੀ ਵੇਖ ਲੈ, ਕਰ ਕਰ ਵੇਖ ਲਿਆ ਨਾ, ਕੀ ਹੁਣ ਘਿਓ ਦੀ ਗੱਲ, ਜਾ ਜਾ ਕੇ ਵੇਖ ਲੈ ਫਰਿੱਜ ਚੋਂ ਕਿਤੇ ਵੇਖ ਲੈ, ਜੇ ਹੋਊਗਾ ਤਾਂ ਬੇਸ਼ੱਕ ਲੈ ਜੀ।
ਐਦਾਂ ਥੋੜੀ ਹੁੰਦਾ ਵਾ ਵੀ ਤੈਨੂੰ ਮੈਂ ਨਾ ਕਰ ਦੇਣੀ ਹੁੰਦਿਆਂ ਸੁਣਦਿਆਂ। ਜਦੋਂ ਹੁਣ ਵਰਤਿਆ ਗਿਆ ਵਾ ਤੇ ਕੀ ਕਰ ਸਕਦੀ ਮੈਂ? ਜਾਂ ਫਿਰ ਰੁਕ ਜਾ ਹੋਰ ਮਹੀਨਾ ਦਸ ਦਿਨ, ਜਦੋਂ ਹੋਰ ਬਣਾਉਂਗੀ ਫੇਰ ਬਣਾ ਲਿਓ।
ਨਹੀਂ, ਰੁਕਣ ਦਾ ਕੀ ਆ ਫਿਰ, ਹੁਣ ਤਾਂ ਮੈਨੂੰ ਤਾਂ ਬਣਾ ਕੇ ਦੇਣੇ ਪੈਣੇ, ਹੁਣ ਬਾਜ਼ਾਰੋਂ ਲੈ ਆਵਾਂਗੇ। ਮੁੰਡਾ ਤਾਂ ਹੁਣ ਮੰਗਣ ਦਿਆ ਵਾ।
ਆਹੋ, ਥੋੜੇ ਬਹੁਤੇ ਚੱਲ ਖਾਣ ਜੋਗੇ ਲਿਆ ਦਿਓ, ਕੋਈ ਗੱਲ ਨਹੀਂ, ਉਹ ਨਹੀਂ ਕੋਈ ਗੱਲ ਹੁੰਦੀ।
ਆਂਦੇ ਉਹ ਤਾਂ ਫਿਰ ਲਿਆ ਕੇ ਦੇਣੇ ਹੀ ਪੈਣੇ।
ਆਹੋ।
ਹਾਂ, ਚਲੋ ਠੀਕ ਆ।
ਹਾਂ, ਕੀ ਗੱਲਾਂ ਕਰਦੀ ਗੋਪੀ, ਮੈਂ ਨਹੀਂ ਆ ਕੋਈ ਹੋਵੇ ਸੌ ਪੰਜਾਹ ਦੀ ਚੀਜ਼ ਵੀ ਜਾਂ ਇਹ ਆਖੇ ਵੀ ਚਾਚੀ ਜੀ ਸੌ ਰੁਪਏ ਟੁੱਟਾ ਹੈਗਾ ਤੇ ਦੇ ਦਿਓ, ਵੀ ਉਹਦੇ ਬਿਸਕੁਟ ਮੰਗਦਾ ਵਾ, ਉੱਥੇ ਵੇਖ ਆਇਆ ਵਾ। ਉੱਥੇ ਤਾਂ ਖੁੱਲੇ ਹੀ ਮਿਲ ਜਾਂਦੇ, ਭਾਵੇਂ ਪੰਜਾਹਾਂ ਦੇ ਲੈ ਲਓ। ਦੇਸੀ ਘਿਓ ਭਾਲਦੀ ਵੀ ਉੱਥੋਂ ਬਣਾ ਕੇ ਲਿਆਉਣ ਨੂੰ, ਮੁੜ ਕੇ ਆਖਣਾ ਬਣਾ ਕੇ ਵੀ ਲਿਆ ਦਿਓ। ਉਹੋ ਜਿਹਾ ਚਾਚਾ ਚੰਗਾ ਹੋਇਆ ਉਹਦੇ ਸਾਹਮਣੇ ਨਹੀਂ ਗੱਲ ਕੀਤੀ। ਹੱਦ ਹੀ ਹੋ ਗਈ ਮੈਂ ਨਹੀਂ ਗੋਪੀ ਵਾਲੀ, ਪਰ ਨਾ ਐਦਾਂ ਨਹੀਂ ਬੰਦੇ ਨੂੰ ਕਰਨੀ ਚਾਹੀਦੀ। ਵਾਰਾ ਖਾਂਦਾ ਦੇਸੀ ਘਿਓ ਐਦਾਂ ਦੇ ਦੇ ਕੇ? ਹੈਗਾ ਤੇ ਸਭ ਕੁਝ ਹੀ ਆ ਮੇਰੇ ਘਰ। ਹੁਣ ਮੈਂ ਉਹਨੂੰ ਦੇਸੀ ਘਿਓ ਫੜਾ ਦਾਂ ਅੱਜ, ਭਲਕੇ ਫੇਰ ਕੋਈ ਚੀਜ਼ ਲੈਣ ਆ ਜਾਊਗੀ। ਇੰਨੇ ਸੰਦ ਮੰਦ ਵਰਤਣ ਡਏ ਆ, ਹੁਣ ਸਾਰੇ ਕੰਮਾਂ ਦਾ ਠੇਕਾ ਥੋੜੀ ਲਿਆ ਵੀ ਸਾਰੀਆਂ ਚੀਜ਼ਾਂ ਇਹਨਾਂ ਵਾਸਤੇ ਹੀ ਆ।
ਹਾਂ, ਆ ਗਈ ਆ।
ਹੋਰ ਆ ਗਈ।
ਲੈਂਦਾ ਵਾ?
ਹਾਂ, ਪੰਜ ਕਿੱਲੋ ਮਿਲ ਗਿਆ ਕਿ ਬਣਾ ਲਿਓ।
ਤੇ ਪੰਜ ਕਿਲੋ ਦੇਤਾ ਵਾ?
ਹਾਂ।
ਡੱਬਾ ਚ ਕਾਤਾ ਸਰ।
ਗਿਣ ਹੋਰ ਕਹਿੰਦੇ ਉਹਦੇ ਨਾਲੋਂ ਦੇਸੀ ਘਿਓ ਚੰਗਾ ਵਾ।
ਆਹ ਤਾਂ ਤੈਨੂੰ ਕਿਹਾ ਤਾਂ ਹੈਗਾ ਵੀ ਜਾ ਕੇ ਲੈ, ਤੂੰ ਐਵੇਂ ਜਾਣ ਕੇ ਇੱਥੇ ਕਹੀ ਜਾਂਦਾ, ਬੁੜਬੁੜ ਕਹੀ ਜਾਂਦਾ ਪਹਿਲਾਂ ਹੀ।
ਹਾਂ, ਤੇ ਹੁਣ ਭਾਵੇਂ ਦ- ਤਿੰਨ ਵਾਰੀ ਕਰਕੇ ਬਣਾ ਲਓ।
ਆਹ ਤਾਂ ਪੰਜ ਕਿਲੋ ਦੇ ਇਕੱਠੇ ਕਿਉਂ ਬਣਾ ਕੇ ਬਿਸਕੁਟ ਤੇ ਕੀ ਕਰਨੇ ਇਹਨੇ? ਦੋ ਕਿਲੋ ਦੇ ਬਣਾ ਲੈਂਦੇ ਆ, ਬਾਕੀ ਘਰ ਵਰਤ ਲਾਂਗੇ।
ਇੰਨਾ ਨਾ ਤੁਲੋ ਉਹਨਾਂ ਤੇ, ਅਗਲੇ ਅਗਲੇ ਨੇ ਨਾ ਤੋੜ ਕੇ ਜਵਾਬ ਦਿੱਤਾ।
ਜਾ ਮਜ਼ਾਕ ਨਾ ਕਰਿਆ ਕਰ, ਜਵਾਬ ਦੇਤਾ ਤੈਨੂੰ।
ਤੇ ਜਵਾਬ ਦਿੱਤਾ ਹੀ ਆ। ਕਹਿੰਦੇ ਪੰਜ ਕਿਲੋ ਦਾ ਡ- ਹੈਗਾ ਸੀਗਾ ਡੱਬਾ ਭਰਿਆ ਪਿਆ ਸੀਗਾ, ਤੇ ਚਾਚਾ ਤੁਹਾਡਾ ਕਹਿੰਦਾ ਵੀ ਦੇਸੀ ਘਿਓ ਹੈਗਾ, ਤੇ ਮੈਂ ਕਹਿ ਤਾ ਹੈਗਾ, ਤੇ ਚੱਕ ਕੇ ਤੇ ਕਿਸੇ ਨੂੰ ਦੇ ਆਏ।
ਹਾਂ।
ਇੰਨਾ ਵੀ ਕੋਈ ਹੁੰਦਾ ਕਿ ਪੰਜ ਕਿਲੋ ਕੋਈ ਦੇਸੀ ਘਿਓ ਕਿਸੇ ਨੂੰ ਦੇ ਦੂਗਾ?
ਨਹੀਂ, ਖੜਦਾ ਤੇ ਵੇਖਿਆ ਸੀ ਡੱਬਾ ਮੈਂ ਪਿੱਛੇ ਜਿਹੇ ਇੱਕ ਦਿਨ, ਪਤਾ ਨਹੀਂ ਕੀ।
ਤੇ ਕੀ ਪਤਾ ਉਹ ਦੇਸੀ ਘਿਓ ਦਾ ਹੀ ਕਾਹਦਾ ਸੀਗਾ।
ਆਹ ਡੱਬਾ ਤਾਂ ਉਹਨੇ ਬੱਧਾ ਸੀ ਮੋਟਰਸਾਈਕਲ ਦੇ ਨਾਲ।
ਜਿਹੜੀ ਵੀ ਕੋਈ ਚੀਜ਼ ਹੁੰਦੀ ਹੁੰਦੀ ਹੈ ਨਾ, ਹੁਣ ਜੇ ਮੰਨ ਲਓ ਇਹ ਨਹੀਂ ਨਾ, ਮੁੰਡਾ ਮੁੰਡੇ ਨੂੰ ਅੱਧੀ ਜ਼ਬਾਨ ਨਾਲ ਇਹਨਾਂ ਨੇ ਕਿਹਾ ਵੀ ਇਹ ਕੱਪੜੇ ਪ੍ਰੈਸ ਕਰਾ ਕੇ ਲਿਆ, ਉਹ ਪੜ੍ਹਦਾ ਪੜ੍ਹਦਾ ਉੱਠ ਕੇ ਤੇ ਚਲੇ ਗਿਆ ਹੈ। ਜੇ ਉੱਥੇ ਅਹ, ਦੁਕਾਨ ਤੇ ਉਹਨੂੰ ਸਮੈਲ ਆ ਗਈ ਤੇ ਉਹਨੇ ਆਣ ਕੇ ਤੇ ਦੇਸੀ ਘਿਓ ਦਾ ਮੰਗ ਲਏ, ਬਿਸਕੁਟ ਮੰਗ ਲਏ, ਹਨਾ। ਤੇ ਕੀ ਗੱਲ, ਇਹ ਦੇਸੀ ਘਿਓ ਨਹੀਂ ਦੇ ਸਕਦੇ ਸੀਗੇ? ਜੇ ਉਹ ਕੱਲ੍ਹ ਤੇ ਕੱਲ੍ਹ ਉਹ ਫੋਨ ਦਾ ਚੱਕਰ ਪੈ ਗਿਆ ਤੇ ਉਹ ਅਹ, ਜੇ ਮੁੰਡਾ ਮੁੰਡੇ ਨੂੰ ਨਾ ਆਂਦੇ ਵੀ ਇਹ ਜੋ ਮੰਗੂਗਾ ਤੇ ਉਹੀ ਦੇ ਦਾਂਗੇ, ਤੇ ਆਪੇ ਸਾਨੂੰ ਫੋਨ ਨਾ ਲੈ ਕੇ ਦੇਣਾ ਪੈਂਦਾ। ਹੁਣ ਸਾਨੂੰ ਫੋਨ ਲੈ ਕੇ ਦੇਣਾ ਪੈਣਾ, ਤੇ ਇੱਧਰੋਂ ਹੁਣ ਦੇਸੀ ਘਿਓ ਦੇ ਵੀ ਬਣਾ ਕੇ ਦੇਣੇ ਪੈਣੇ, ਬਿਸਕੁਟ ਵੀ ਬਣਾ ਕੇ ਦੇਣੇ ਪੈਣੇ। ਕੰਮ ਤੇ ਇਹਨਾਂ ਦੇ ਜਾਂਦਾ ਵਾ ਤੇ ਖਰਚਾ ਸਾਨੂੰ ਪੈ ਜਾਂਦਾ।
ਤੇ ਸਾਡੇ ਤੋਂ ਬਿਨਾਂ ਕੰਮ ਉਹਨਾਂ ਕੋਲ ਹੈ ਵੀ ਕੌਣ ਉਹਨਾਂ ਦਾ ਇੱਥੇ? ਅਸੀਂ ਕੰਮ ਤੇ ਹੀ ਕਰਨੇ ਉਹਨਾਂ ਦੇ, ਹੈ ਕੋਈ ਇੱਥੇ ਉਹਨਾਂ ਦਾ?
ਆਹੋ, ਤੇ ਜੇ ਨਹੀਂ ਹੈਗਾ ਤੇ ਫਿਰ ਅਹ, ਚੀਜ਼ ਵੀ ਦੇ ਦਿਆ ਕਰਨ। ਚੀਜ਼ ਦੇਣ ਲੱਗਿਆ ਤੇ ਰੋਂਦੇ ਆ।
ਹੋ ਸਕਦਾ ਵੀ ਚਾਚਾ ਦਿਲ ਹੀ ਏਦਾਂ ਦਾ ਵਾ ਉਹਦਾ ਵੀ ਬਾਹਰ ਦਿਆ ਸੀ ਕਿ ਉਹ ਕਿਸੇ ਨੇ ਮੰਗਿਆ ਹੋਏ। ਖੜਦਾ ਤੇ ਵੇਖਿਆ ਡੱਬਾ ਮੈਂ ਆਪ ਖੜਦਾ ਵੇਖਿਆ।
ਘਰ ਤਾਂ ਦਿੰਦੇ ਨਹੀਂ ਆ ਤੇ ਬਾਹਰ ਕਿੱਥੋਂ ਦੇਤਾ ਹੋਣਾ ਉਹਨਾਂ ਨੇ? ਜਾਣ ਕੇ ਫੁਕਰੀਆਂ ਮਾਰਦੇ ਰਹਿੰਦੇ ਆ ਵੀ ਹਾਂ ਤਾਂ ਆਹ ਵੀ ਤੁਹਾਡਾ ਕਰ ਦਾਂਗੇ ਤੇ ਉਹ ਵੀ ਕਰ ਦਾਂਗੇ।
ਤੈਨੂੰ ਲੱਗਦਾ ਵੀ ਉਹਨੇ ਕਰਨਾ ਸਭ ਕੁਝ ਕਰਨਾ ਹੀ ਉਹਨਾਂ।
ਸਭ ਕੁਝ ਕੀ ਕਰ ਦੇਣਾ ਵਾ? ਚੀਜ਼ ਤੇ ਕੋਈ ਵੀ ਲੈਣ ਜਾਈਏ ਤੇ ਉਹ ਦਿੰਦੇ ਨਹੀਂ।
ਇਹ ਚੀਜ਼ਾਂ ਨੂੰ ਕਰਨਾ ਜਦੋਂ ਅਸੀਂ ਬਹੁਤ ਵੱਡਾ ਸੋਚ ਕੇ ਬੈਠੇ, ਉਦੋਂ ਮੁੰਡਾ ਬਾਹਰ ਲੈ ਗਿਆ ਸਾਡਾ, ਸਭ ਕੁਝ ਵਿੱਚ ਹੀ ਆ ਗਿਆ।
ਨਹੀਂ, ਸਾਰੀ ਉਮਰ ਉਹਨਾਂ ਦੀਆਂ ਬੁੱਤੀਆਂ ਕਰਦੇ ਰਹੋ, ਮਗਰੋਂ ਥਾਣੀ ਜੇ ਮੁੰਡਾ ਨਾ ਬਾਹਰ ਲੈ ਕੇ ਗਿਆ ਤਾਂ ਫੇਰ ਕੀ ਬਣੂ?
ਕਿਉਂ ਨਾ ਖੜਨਗੇ, ਉਹਨੇ ਹੀ ਖੜਨਾ।
ਮੈਂ ਅਜੇ ਵੀ ਕਹਿੰਦੀ, ਅਜੇ ਵੀ ਸੰਭਲ ਜਾਓ, ਮੁੰਡੇ ਨੂੰ ਕਹੋ ਵੀ ਪੜ੍ਹ ਲਿਆ ਕਰੇ, ਉਹ ਪੜ੍ਹਾਈ ਵੱਲ ਧਿਆਨ ਮਾ- ਦੇਵੇ ਤੇ ਮੁੰਡੇ ਨੇ ਆਪੇ ਬਾਹਰ ਚਲ ਜਾਣਾ ਵਾ। ਕਿਸੇ ਦੀ ਸਾਨੂੰ ਜ਼ਰੂਰਤ ਹੀ ਨਹੀਂ ਸਾਨ ਝੱਲਣ ਦੀ।
ਇਹ ਤੇ ਸਾਹਣ ਵਾਲੀ ਕਿਹੜੀ ਗੱਲ, ਆਪਣਾ ਤਾਂ ਕੋਈ ਕੰਮ ਕਰਦਾ ਸਾਹਣ ਹੁੰਦਾ।
ਹਾਏ, ਕਿੰਨੀ ਪੈਲੀ ਜਿਹੜੀ ਤੁਸੀਂ ਉਹਨਾਂ ਦੀ ਸਾਂਭਣ ਦੇ ਵਾ, ਤੇ ਮੁੰਡੇ ਨੂੰ ਨਾ ਸੁਰਤ ਨਹੀਂ ਰਹਿੰਦੀ ਰਾਤ ਨੂੰ।
ਆ ਸੁਰਤ ਨਹੀਂ ਰਹਿੰਦੀ ਮੁੰਡੇ ਨੂੰ।
ਆਪ ਤਾਂ ਤੁਸੀਂ ਕਰਨਾ ਹੀ ਕਰਨਾ, ਨਾਲ ਮੁੰਡੇ ਨੂੰ ਵੀ ਫਾਇਲ ਲਾਇਆ ਵਾ। ਉਹੋ ਜਿਹਾ ਉਹ ਜਿਹੜਾ ਪਿੱਛੇ ਲੱਗਾ ਵਾ।
ਚੱਲ ਕੋਈ ਗੱਲ ਨਹੀਂ, ਬਣਾ ਦਾਂਗੇ ਬਿਸਕੁਟ ਵੀ ਬਣਾ ਦਾਂਗੇ ਉਹਨੂੰ, ਐਵੇਂ ਗਰਮ ਨਾ ਹੋਇਆ ਕਰ ਇੰਨੀ।
ਗਰਮ ਤੇ ਮੈਂ ਆਪੇ ਹੋਣਾ ਵਾ ਜਦੋਂ ਫਿਰ ਖਰਚਾ ਜੋ ਪੈ ਜਾਂਦਾ ਵਾ। ਹੁਣ ਉਹਨੂੰ ਆਈਫੋਨ ਦਾ ਚੇਤੇ ਚੇਤਾ ਵੀ ਨਹੀਂ ਸੀ ਪਹਿਲਾਂ। ਚਾਚੇ ਨੇ ਕੱਲ ਕਿਹਾ ਤੇ ਉਹ ਆਣ ਕੇ ਤੇ ਉਹ ਕਹਿੰਦਾ ਵੀ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਦਿੱਤਾ ਵਾ ਤੇ ਹੁਣ ਆਈਫੋਨ ਲੈ ਕੇ ਦੇਣਾ ਪੈਣਾ ਨਾ। ਖਰਚਾ ਤਾਂ ਸਾਨੂੰ ਵਾਧੂ ਦਾ ਫ੍ਰੀ ਦਾ ਪੈ ਗਿਆ, ਉਦਾਂ ਹੀ ਆਪੇ ਅਹ, ਕੰਜੂਸੀ ਕਰਕੇ ਸਾਰ ਲੈਣਾ ਹੁੰਦਾ ਵਾ।
ਜਿਹੜੀ ਚੀਜ਼ ਲੈ ਕੇ ਦੇਣੀ ਉਹ ਲੈਣੀ ਹੈ ਨਾ, ਦੇਣੀ ਪੈਣੀ ਨਾ ਲੈ ਕੇ। ਨਾ ਉਹਨਾਂ ਦਾ ਸਾਡੇ ਬਿਨੋਂ ਸਰਨਾ ਵਾ, ਨਾ ਸਾਡਾ ਉਹਨਾਂ ਬਿਨੋਂ ਸਰਦਾ ਵਾ। ਐਵੇਂ ਬਹੁਤੇ ਨਾ ਗੱਲਾਂ ਨਹੀਂ ਕਰੀਦੀਆਂ ਹੈਗੀਆਂ।
ਨਹੀਂ, ਉਹਨਾਂ ਦਾ ਨਹੀਂ ਸਰਨਾ ਹੈਗਾ, ਸਾਡਾ ਸਰ ਜਾਣਾ ਵਾ।
ਹਾਂ।
ਉਹਨਾਂ ਦਾ ਨਹੀਂ ਸਰਨਾ, ਉਹਨਾਂ ਨੂੰ ਫ੍ਰੀ ਦੇ ਨੌਕਰ ਕਿਸੇ ਨਹੀਂ ਲੱਭਣੇ ਹੈਗੇ। ਸਾਡਾ ਸਾਰੀ ਜਾਣਾ ਹੀ ਆਪਣਾ ਕੰਮ ਆਪੇ ਕਰਨ ਦਾ ਵਾ।
ਜੇ ਕਿ ਸਿਆਣੇ ਬੰਦੇ ਨਾਲ ਕੋਈ ਹੱਥ ਪੱਲਾ ਬੰਦਾ ਫੜਾਦਾ, ਉਹ ਨੌਕਰ ਨਹੀਂ ਬਣ ਜਾਂਦਾ ਹੁੰਦਾ।
ਤੇ ਸਿਆਣਿਆਂ ਨੂੰ ਵੀ ਚਾਹੀਦਾ ਨਾ ਵੀ ਸੋਚ ਲੈਣ ਕੁਛ ਨਿਆਣਿਆਂ ਦਾ।
ਤੇ ਸੋਚੂਗਾ ਹੀ, ਹੌਸਲਾ ਤਾਂ ਰੱਖ।
ਪਤਾ ਨਹੀਂ ਤੁਹਾਡੀਆਂ ਤੇ ਅੱਖਾਂ ਦੇ ਨਾਲ ਪਰਦਾ ਹੀ ਪਿਆ ਵਾ। ਹੌਸਲਾ ਕੀ ਰੱਖਣਾ ਵਾ ਜਦੋਂ ਸੁਣਨੀ ਨਹੀਂ ਹੈਗੀ। ਸਤਾਰਾਂ ਅਠਾਰਾਂ ਸਾਲ ਹੋ ਗਏ ਆ ਮੈਨੂੰ ਬੋਲਦੀ ਨੂੰ, ਮੇਰੀ ਤਾਂ ਕੋਈ ਸੁਣਦਾ ਹੀ ਨਹੀਂ। ਤੇ ਆਪ ਹੀ ਉਹਨਾਂ ਦੀਆਂ ਬੁੱਤੀਆਂ ਕੱਢੀ ਜਾਂਦੇ, ਉਹਨਾਂ ਦੀਆਂ ਬੁੱਤੀਆਂ ਕੱਢੀ ਜਾਂਦੇ ਆ।
ਤੂੰ ਤਾਂ ਸਾਰੀ ਜਦੋਂ ਜਦੋਂ ਵੀ ਵਿਆਹੀ ਆਈ ਤੂੰ, ਜਿਉਂ ਵਿਆਹੀ ਆਈ ਤੂੰ ਚੁੱਪ ਕੀਤੀ ਨਹੀਂ ਨਾ।